ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਦੇ ਜੋਸ਼ੀਆਂ ਮੁਹੱਲੇ ਦੇ ਸ਼ਿਵ ਸ਼ਕਤੀ ਮਾਤਾ ਮੰਦਿਰ ਅਤੇ ਲਾਇਨਸ ਇੰਟਰਨੈਸ਼ਨਲ ਤਿੰਨ ਸੌ ਇਕੱਤੀ ਡੀ ਵੱਲੋਂ ਇੱਕ ਵੱਡਾ ਸਮਾਜ ਸੇਵੀ ਉਪਰਾਲਾ ਕੀਤਾ ਗਿਆ। ਇਸ ਮੁਹਿੰਮ ਅਧੀਨ ਪਿੰਡ ਦੁੱਗਾ ਵਿਖੇ ਹੜ੍ਹ ਪੀੜਤ ਪਰਿਵਾਰਾਂ ਨੂੰ ਪੰਜਾਹ ਰਾਸ਼ਨ ਪੈਕਟ ਵੰਡੇ ਗਏ। ਇਸ ਸਮੱਗਰੀ ਪਿੰਡ ਦੀ ਸਰਪੰਚ ਸੁਨੀਤਾ ਨੂੰ ਸੌਂਪੀ ਗਈ। ਇਸ ਮੌਕੇ ਆਮ ਆਦਮੀ ਪਾਰਟੀ ਪੰਜਾਬ ਦੇ ਸਪੋਕਸਮੈਨ ਅਤੇ ਫਗਵਾੜਾ ਹਲਕਾ ਇੰਚਾਰਜ ਹਨੂਰ ਸਿੰਘ ਹਾਜੀ ਮਾਨ ਨੇ ਵੀ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਅਤੇ ਕਿਹਾ ਕਿ ਇਸ ਵਾਰ ਦਾ ਹੜ੍ਹ ਉੱਨੀ ਸੌ ਅਠਾਸੀ ਨਾਲੋਂ ਵੀ ਜ਼ਿਆਦਾ ਭਿਆਨਕ ਹੈ। ਹਜ਼ਾਰਾਂ ਲੋਕ ਬੇਘਰ ਹੋ ਗਏ ਹਨ। ਇਸ ਲਈ ਹਰ ਪੰਜਾਬੀ ਅਤੇ ਹਰ ਸੰਸਥਾ ਦਾ ਫਰਜ਼ ਹੈ ਕਿ ਉਹ ਹੜ੍ਹ ਪੀੜਤਾਂ ਨੂੰ ਵੱਧ ਤੋਂ ਵੱਧ ਮਦਦ ਲਈ ਅੱਗੇ ਆਏ। ਲਾਇਨਸ ਗੁਰਦੀਪ ਸਿੰਘ ਕੰਗ ਨੇ ਦੱਸਿਆ ਕਿ ਉਹ ਵੱਖ-ਵੱਖ ਲਾਇਨਸ ਕਲੱਬਾਂ ਅਤੇ ਸੰਸਥਾਵਾਂ ਨੂੰ ਮਦਦ ਲਈ ਅ, ਪ੍ਰੇਰਿਤ ਕਰ ਰਹੇ ਹਨ, ਜਦਕਿ ਮੰਦਰ ਕਮੇਟੀ ਦੇ ਪ੍ਰਧਾਨ ਚੰਚਲ ਸੇਠ ਨੇ ਵੀ ਇਹ ਯਤਨ ਭਵਿੱਖ ਵਿੱਚ ਜਾਰੀ ਰੱਖਣ ਦਾ ਭਰੋਸਾ ਦਿੱਤਾ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਟਰ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਹੜ੍ਹਾਂ ਦੇ ਦੌਰਾਨ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਹਰ ਦੁੱਖ ਵਿੱਚ ਕ- ਦੁੱਖ ਦੇ ਨਾਲ ਹਰ ਔਖੀ ਘੜੀ ਤੇ ਖੜੇ ਹੋਣ ਵਾਲੀਆਂ ਬਹੁਤ ਸਾਰੀਆਂ ਸੰਸਥਾਵਾਂ ਆਈਆਂ ਨੇ, ਉਸੇ ਤਰਜ਼ ਤੇ ਅੱਜ ਸਾਡੇ ਚੰਚਲ ਸੇਠ ਜੀ, ਪ੍ਰਧਾਨ ਸ਼ਿਵ ਸ਼ਕਤੀ ਮਾਤਾ ਰਾਣੀ ਮੰਦਿਰ, ਅ, ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਗੁਰਦੀਪ ਸਿੰਘ ਕੰਗ ਸਾਹਿਬ, ਸਤਵਿੰਦਰ ਸਿੰਘ ਭਮਰਾ ਸਾਹਿਬ, ਬਬਲੂ ਸੇਠ ਜੀ, ਰਾਜਕੁਮਾਰ ਕਨੋਜੀਆ ਜੀ, ਮਨੀਸ਼ ਕਨੋਜੀਆ ਜੀ, ਅੱਜ ਚੇਚੇ ਤੌਰ ਤੇ ਜਿਹੜੀਆਂ ਰਾਸ਼ਨ ਦੀਆਂ ਕਿੱਟਾਂ ਸਾਡੇ ਆ ਪਿੰਡ ਦੁੱਗਾ ਹੈ, ਜਿੱਥੇ ਅੱਜ ਅਸੀਂ ਖੜੇ ਹਾਂ। ਇਹ ਪਿੰਡ ਜਦੋਂ ਸਾਡੇ ਬਾਰਿਸ਼ਾਂ ਦੇ ਦੌਰਾਨ ਜਦੋਂ ਹੜ੍ਹ ਆਏ, ਇਹ ਸਾਡਾ ਸਾਰਾ ਪਿੰਡ ਹਰ ਪਾਸਿਓਂ ਲੌਕ ਹੋ ਗਿਆ ਸੀ, ਕਿਉਂਕਿ ਪਾਣੀ ਇੰਨਾ ਰਸਤਿਆਂ ਦੇ ਵਿੱਚ ਆ ਗਿਆ ਸੀ ਕਿ ਆਉਣ ਜਾਣ ਦਾ ਕਈ ਦਿਨਾਂ ਤੱਕ, ਦੋ ਤਿੰਨ ਦਿਨ ਤੱਕ ਜਿਹੜਾ ਰਸਤਾ ਹੀ ਬੰਦ ਰਿਹਾ ਸਾਡਾ। ਤੇ ਮੈਂ ਅੱਗੇ ਜ਼ਿਕਰ ਕਰ ਰਿਹਾ ਸੀਗਾ ਕਿ ਜਿਸ ਚੀਜ਼ ਦੀ, ਜਿਸ ਦੁਰਘਟਨਾ ਤੋਂ ਅਸੀਂ ਬਚ ਰਹੇ ਸੀਗੇ ਕਿ ਕਿਸੇ ਜਾਨ ਦਾ ਨੁਕਸਾਨ ਨਾ ਹੋਵੇ। ਅਸੀਂ ਜਾਣਦੇ ਹਾਂ ਕਿ ਪਿਛਲੇ ਦਿਨੀ ਅ, ਦੋ ਤਿੰਨ ਦਿਨ ਪਹਿਲਾਂ ਹੀ ਸਾਡੇ ਦੋ ਨੌਜਵਾਨ ਜੋ ਪਾਣੀ ਆਏ ਕਰਕੇ ਸਾਈਕਲ ਤੋਂ ਗਿਰ ਕੇ ਉਹਨਾਂ ਦੀ ਮੌਤ ਹੋ ਗਈ। ਉਹ ਜਿੱਥੇ ਸਾਰੇ ਪਿੰਡ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ, ਅਸੀਂ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਉਹ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਅੱਜ ਜਿਹੜੀ ਸੇਵਾ, ਮਨੁੱਖਤਾ ਦੀ ਸੇਵਾ, ਜਿਉਂਦੀ ਜ਼ਮੀਰਾਂ ਦੀ ਸੇਵਾ, ਇਹ ਜਿਹੜੀਆਂ ਲੋਕਾਂ ਵਾਸਤੇ ਸਾਡੇ ਬਹੁਤ ਸਾਰੇ ਜਿਹੜੇ ਅ, ਮਾਵਾਂ ਭੈਣਾਂ ਸਾਡੇ ਸੱਜਣ ਸਨ, ਜਿਹੜੇ ਪਿਛਲੇ ਪੰਦਰਾਂ ਵੀਹ ਦਿਨ ਦੇ ਦੌਰਾਨ ਆਪਣਾ ਪਰਿਵਾਰ ਦੇ ਆਪਣਾ ਦਿਹਾੜੀ ਕਰਕੇ ਕਮਾਈ ਨਾ ਕਰ ਪਾਉਣ, ਤੇ ਅਸੀਂ ਉਸੇ ਜਿਹੜੀ ਕੋਸ਼ਿਸ਼ ਨੂੰ ਅੱਜ ਅੱਜ ਮੂਹਰੇ ਲੈ ਕੇ ਆਏ ਹਾਂ। ਜਿਵੇਂ ਅਸੀਂ ਹਰ ਪਿੰਡ ਜਾ ਕੇ ਜਿੱਥੇ ਜ਼ਰੂਰਤ ਹੁੰਦੀ ਹੈ ਉਹਨਾਂ ਪਰਿਵਾਰਾਂ ਦੀ ਲੋੜ ਮੁਤਾਬਿਕ, ਚਾਹੇ ਦਵਾਈ ਹੋਵੇ, ਚਾਹੇ ਰਾਸ਼ਨ ਹੋਵੇ, ਚਾਹੇ ਕਿਸੇ ਤਰੀਕੇ ਦੀ ਵੀ ਜਿਹੜੀ ਉਹਨਾਂ ਨੂੰ ਦਿੱਕਤ, ਬ- ਬਾਹਰਲੇ ਛੱਤਾਂ ਦਾ ਸਮੀਖਿਆ ਹੋਵੇ, ਕਰਕੇ ਉਹਨਾਂ ਦੇ ਪੈਸੇ ਪੂਰੇ ਕਰਾਵਾਂਗਾ।
ਅਸ ਉਸੇ ਤਰਜ਼ 'ਚ ਅੱਜ ਅਸੀਂ ਪਿੰਡ ਦੁੱਗਾ ਵਿਖੇ ਸੇਵਾ ਕਰਨ ਆਏ ਸੀਗੇ। ਮੈਂ ਧੰਨਵਾਦ ਕਰਦਾ ਸਾਡੇ ਸਰਪੰਚ ਸਾਹਿਬ ਸੁਨੀਤਾ ਜੀ ਦਾ, ਜਿਨ੍ਹਾਂ ਦੀ ਦੇਖ ਰੇਖ ਹੇਠ ਅੱਜ ਅਸੀਂ ਇਹ ਸੇਵਾ ਨਿਭਾ ਪਾਏ ਹਾਂ। ਮੈਂ ਇਹਨਾਂ ਪ੍ਰਧਾਨ ਜੀ ਵਾਸਤੇ ਤਾਂ ਪੂਰੀ ਮੈਂਬਰ ਵਾਸਤੇ, ਸਾਹਿਬਾਨ ਵਾਸਤੇ ਇਹੀ ਬੇਨਤੀ ਕਰਦਾ ਕਿ ਇਹਨਾਂ ਦੀ ਭੇਟਾ, ਇਹਨਾਂ ਦੀ ਸੇਵਾ ਪਰਮਾਤਮਾ ਆਪਣੇ ਪ੍ਰਵਾਨ ਕਰੇ, ਇਹਨਾਂ ਨੂੰ ਹੋਰ ਭਾਗ ਲਵੇ, ਤਰੱਕੀਆਂ ਬਖਸ਼ੇ। ਅਸੀਂ ਜ਼ਰੀਆ ਬਣੀਏ। ਇਨਸਾਨੀਅਤ, ਮਾਨਵਤਾ ਤੇ ਆਪਣੇ ਦੁੱਖ ਸੁੱਖ ਦੇ ਵੇਲੇ ਇੱਕ ਦੂਜੇ ਦੇ ਨਾਲ ਜਿਹੜੀ ਖੜਨ ਦੀ ਪੰਜਾਬ ਦੀ ਰਵਾਇਤ ਹੈ, ਉਸ ਨੂੰ ਹਮੇਸ਼ਾ ਕਾਇਮ ਰੱਖਿਆ ਜਾਏਗਾ, ਇੱਦਾਂ ਹੀ ਜਿੰਦਾ ਰੱਖਿਆ ਜਾਏਗਾ। ਪੰਜਾਬ ਚੜ੍ਹਦੀ ਕਲਾ ਸੀ, ਪੰਜਾਬ ਪੰਜਾਬੀਆਂ ਕਰਕੇ ਚੜ੍ਹਦੀ ਕਲਾ 'ਚ ਰਹੇਗਾ। ਪੰਜਾਬ ਉੱਤੇ ਗੁਰੂ ਮਹਾਰਾਜ ਦਾ ਮਿਹਰ ਹੈ। ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਾਲੀਏ ਦੋ ਜਹਾਨ, ਉਹਨਾਂ ਦੇ ਅਸੀਂ ਬੱਚੇ ਹਾਂ, ਉਹਨਾਂ ਦੇ ਬਸ਼ਿੰਦੇ ਹਾਂ। ਅਸੀਂ ਹਮੇਸ਼ਾ ਇੱਕ ਦੂਜੇ ਦੇ ਨਾਲ ਖੜੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਜੈ ਹਿੰਦ, ਜੈ ਭਾਰਤ।
ਸ਼ਿਵ ਸ਼ਕਤੀ ਮੰਦਿਰ, ਮਾਤਾ ਮੰਦਿਰ ਜੋਸ਼ੀ ਮਹੱਲਾ ਦੇ ਪ੍ਰਧਾਨ ਚੰਚਲ ਸੇਠ ਔਰ ਉਹਨਾਂ ਦੇ ਨਾਲ ਸੈਕਟਰੀ ਕਿੱਟੀ ਬਸਰਾ ਜੀ ਦੇ ਸਹਿਯੋਗ ਨਾਲ ਅੱਜ ਔਰ ਨਾਲ ਅਹ, ਦਾਸ ਵੱਲੋਂ ਵੀ ਅੱਜ ਦੁੱਗਾ ਪਿੰਡ ਅਸੀਂ ਜਿਹੜੇ ਘਰ ਇੱਥੇ ਹੜ੍ਹਾਂ ਹੜ੍ਹਾਂ ਦੀ ਮਾਰ 'ਚ ਘਰ ਆਏ ਸੀ, ਉਹਨਾਂ ਪਰਿਵਾਰਾਂ ਨੂੰ ਅੱਜ ਅਸੀਂ ਰਾਸ਼ਨ ਦੀ ਕਿੱਟਾਂ ਦੇਣ ਆਏ ਹਾਂ। ਇਸ ਅਵਸਰ ਪਰ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਹਲਕਾ ਇੰਚਾਰਜ ਹਰਜੀ ਮਾਨ ਜੀ, ਨਾਲ ਉਹਨਾਂ ਦੇ ਐਸਐਚਓ ਰਾਵਲਪਿੰਡੀ, ਉਹ ਵੀ ਵਿਸ਼ੇਸ਼ ਤੌਰ ਸ਼ਾਮਲ ਹੋਏ ਤੇ ਆਪਣੇ ਸ਼ੁਭ ਹੱਥਾਂ ਆ ਕੇ ਸਾਡੇ ਇਹਨੇ ਕਿੱਟਾਂ ਵੰਡਣ ਦੀ ਸ਼ੁਰੂਆਤ ਕੀਤੀ। ਤੇ ਸਾਡਾ ਜਿਹੜਾ ਉਪਰਾਲਾ ਹੈ, ਇਹ ਹਮੇਸ਼ਾ ਲਗਾਤਾਰ ਚੱਲਦਾ ਰਹੂਗਾ ਔਰ ਆਪਾਂ ਨੂੰ ਇਹੀ ਅਹ, ਸਾਡੇ ਨਾਲ ਵੱਧ ਰਹੀ ਅਪੀਲ ਆ, ਜਿੰਨਾ ਹੋ ਸਕਦਾ ਆਪਾਂ ਵੱਧ ਤੋਂ ਵੱਧ ਇਦਾਂ ਦੇ ਉਪਰਾਲੇ ਕਰੀਏ। ਗਾਂਹ ਵੀ ਸਾਡੀ ਇਹੀ ਕੋਸ਼ਿਸ਼ ਹੋਣੀ ਆ, ਜਿੱਥੇ ਕਿਸੇ ਪਿੰਡਾਂ 'ਚ ਦਵਾਈਆਂ ਦੀ ਜ਼ਰੂਰਤ ਹੋਵੇ ਜਾਂ ਤਰਪਾਲਾਂ ਦੀ ਜ਼ਰੂਰਤ ਹੋਵੇ, ਸਾਨੂੰ ਸਾਡੇ ਨਾਲ ਕੰਟੈਕਟ ਕਰਨ। ਅਸੀਂ ਸਾਡੇ ਮੰਦਿਰ ਵੱਲੋਂ ਔਰ ਅਸੀਂ ਆਪਣੇ ਵੱਲੋਂ ਵੀ ਇਹ ਇੱਧਰ ਉਪਰਾਲੇ ਕਰਦੇ ਰਹਾਂਗੇ। Thank you ਜੀ, ਧੰਨਵਾਦ।